ਸੁਣ ਵਡ ਭਾਗਿਆ, ਸੁਣ ਵਡ ਭਾਗਿਆ, ਹਰ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗਿਆ, ਸੁਣ ਵਡ ਭਾਗਿਆ।
ਕਰਵਤ ਭਲਾ ਨ ਕਰਵਟ ਤੇਰੀ, ਲਾਗ ਗਲੇ ਸੁਨ ਬਿਨਤੀ ਮੇਰੀ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੁਖੋ ਕਾਹੇ ਕੋ ਮਾਰੇ। ਇਹ ਬਿਰਹੋਂ ਭਿੱਜੇ ਬੋਲ ਭਗਤ ਕਬੀਰ ਜੀ ਦੁਆਰਾ ਉਚਾਰਿਤ ਨੇ। ਭਗਤ ਕਬੀਰ ਜੀ ਦੀ ਬਾਣੀ ਉਪਦੇਸ਼ਾਤਮਕ ਹੈ। ਆਪ ਜੀ ਨੇ ਪ੍ਰਭੂ ਨੂੰ ਮਨ ਅਰਪਿਤ ਕਰਕੇ ਪ੍ਰਾਪਤ ਕੀਤਾ ਸੀ। ਆਪ ਜੀ ਅਨੁਸਾਰ ਅਕਾਲ ਪੁਰਖ ਪ੍ਰਭੂ ਨੂੰ ਮਿਲਣ ਦੇ ਲਈ ਹਿਰਦੇ ਵਿੱਚੋਂ ਵਿਕਾਰਾਂ ਰੂਪੀ ਕਾਵਾਂ ਨੂੰ ਉਡਾਉਣਾ ਪੈਂਦਾ ਹੈ। ਆਪ ਜੀ ਸਮਾਜ ਵਿੱਚ ਪੁਰਾਤਨ ਪ੍ਰਚਲਿਤ ਇੱਕ ਪ੍ਰਥਾ ਨੂੰ ਪ੍ਰਤੀਕ ਬਣਾ ਕੇ ਉਸ ਅਕਾਲ ਪੁਰਖ ਪ੍ਰਭੂ ਨੂੰ ਸੱਦਾ ਦਿੰਦੇ ਨੇ ਕਿ ਹੇ ਵਿਕਾਰ ਰੂਪੀ ਕਾਗਾ, ਉੱਡ ਜਾਓ, ਕਿਉਂਕਿ ਮੇਰੇ ਹਿਰਦੇ ਘਰ ਵਿੱਚ ਪ੍ਰਭੂ ਨੇ ਆਉਣਾ ਹੈ। ਉੱਡੋ ਨਾ ਕਾਗਾ ਕਾਰੇ, ਬੇਗ ਮਿਲੀਜੈ ਆਪਣੇ RAM ਪਿਆਰੇ। ਸਰਵਣ ਕਰਦੇ ਹਾਂ ਭਾਈ ਅਨੂਪ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਵੱਲੋਂ ਗਾਇਨ ਕੀਤਾ ਹੋਇਆ ਇਹ ਸ਼ਬਦ।
ਉੱਡੋ ਨਾ, ਉੱਡੋ ਨਾ, ਉੱਡੋ ਨਾ, ਉੱਡੋ ਨਾ ਕਾਗਾ ਕਾਰੇ, ਬੇਗਮ ਲੀਜੈ ਆਪਣੇ ਰਾਮ ਪਿਆਰੇ। ਉੱਡੋ ਨਾ, ਉੱਡੋ ਨਾ, ਉੱਡੋ ਨਾ, ਉੱਡੋ ਨਾ। ਪੰਥ ਨਿਹਾਰੈ ਕਾਹਨੀ, ਲੋਚਨ ਭਰੀ ਲੈ ਉਸਾਸਾ। ਪੰਥ ਨਿਹਾਰੈ ਕਾਹਨੀ, ਲੋਚਨ ਭਰੀ ਲੈ ਉਸਾਸਾ। ਉਰਮਾ ਪੀਜੈ ਪਗ ਨ ਕੀਸੈ, ਉਰਮਾ
ਪੀਜੈ ਪਗ ਨ ਥੀਸੈ।
ਉਰਮਾ ਪੀਜੈ ਪਗ ਨ ਕੀਸੈ। ਉਰਮਾ
ਪੀਜੈ ਪਗ ਨ ਥੀਸੈ।
ਹਰ ਦਰਸ਼ਨ ਕੀ ਆਸਾ, ਹਰ ਦਰਸ਼ਨ ਕੀ ਆਸਾ। ਉਡੋ ਨਾ, ਉਡੋ ਨਾ, ਉਡੋ ਨਾ, ਉਡੋ ਨਾ, ਉਡੋ ਨਾ ਕਾਗਾ ਕਾਰੈ, ਬੇਗਮ ਲੀਜੈ ਆਪਣੇ ਰਾਮ ਪਿਆਰੇ। ਉਡੋ ਨਾ, ਉਡੋ ਨਾ, ਉਡੋ ਨਾ, ਉਡੋ ਨਾ। ਕਹਿ ਕਬੀਰ ਜੀਵਨ ਪਦ ਕਾਰਨ, ਹਰ ਕੀ ਭਗਤ ਕਰੀਜੈ। ਏਕ ਆਧਾਰ ਨਾਮ ਨਰਾਇਣ, ਏਕ
ਆਧਾਰ ਨਾਮ ਨਰਾਇਣ।
ਏਕ ਆਧਾਰ ਨਾਮ ਨਰਾਇਣ, ਏਕ
ਆਧਾਰ ਨਾਮ ਨਰਾਇਣ।
ਰਸਨਾ ਰਾਮ ਰਵੀਜੈ, ਰਸਨਾ ਰਾਮ ਰਵੀਜੈ। ਉਡੋ ਨਾ, ਉਡੋ ਨਾ, ਉਡੋ ਨਾ, ਉਡੋ ਨਾ।
ਉਡਹੁ ਨਾ ਕਾਗਾ ਕਾਰੇ, ਬੇਗ ਮਿਲੀਜੈ ਆਪਣੇ RAM ਪਿਆਰੇ। ਇਸ ਸ਼ਬਦ ਦਾ ਗਾਇਨ ਕੀਤਾ ਸੀ ਭਾਈ ਅਨੂਪ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਨੇ। ਭਗਤ ਕਬੀਰ ਜੀ ਨਿਮਰਤਾ ਦੇ ਘਰ ਵਿੱਚ ਆ ਕੇ ਆਪਣੇ ਆਪ ਨੂੰ ਅਪਰਾਧੀ ਬਿਆਨ ਕਰਦੇ ਨੇ। ਦਰਅਸਲ ਮਨੁੱਖੀ ਬਿਰਤੀ ਹੈ ਹੀ ਐਸੀ। ਜਿਸ ਪ੍ਰਭੂ ਨੇ ਇਹ ਜਿੰਦ, ਇਹ ਜਾਨ, ਇਹ ਸਰੀਰ ਦਿੱਤਾ ਹੈ, ਉਸ ਨਾਲ ਤਾਂ ਪ੍ਰੇਮ ਕੀਤਾ ਹੀ ਨਹੀਂ, ਉਹਦੀ ਭਗਤੀ, ਉਹਦੀ ਸਾਧਨਾ ਕੀਤੀ ਹੀ ਨਹੀਂ। ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਤਿਸ ਕੀ ਭਾਉ ਭਗਤ ਨਹੀਂ ਸਾਧੀ।
ਸਰਵਣ ਕਰਦੇ ਹਾਂ ਭਾਈ ਸਰਬਜੀਤ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਵੱਲੋਂ ਗਾਇਨ ਕੀਤਾ ਹੋਇਆ ਇਹ ਸ਼ਬਦ।
ਗੋਬਿੰਦ ਹਮ ਐਸੇ ਅਪਰਾਧੀ, ਹਮ ਐਸੇ ਅਪਰਾਧੀ। ਗੋਬਿੰਦ ਹਮ ਐਸੇ ਅਪਰਾਧੀ, ਹਮ ਐਸੇ ਅਪਰਾਧੀ। ਜਿਨ ਪ੍ਰਭ ਜੀਉ ਪਿੰਡ ਥਾਥੀਆ ਤਿਸ ਕੀ, ਪਾਉ ਭਗਤ ਨਹੀਂ ਸਾਧੀ। ਹਮ ਐਸੇ ਅਪਰਾਧੀ। ਗੋਬਿੰਦ ਹਮ ਐਸੇ ਅਪਰਾਧੀ, ਹਮ ਐਸੇ ਅਪਰਾਧੀ। ਕਵਨ ਕਾਜ ਸਿਰਜੇ ਜਗ ਭੀਤਰ, ਜਨਮ ਕਵਨ ਫਲ ਪਾਇਆ। ਭਵ ਨਿਧ ਤਰਨ ਤਾਰਨ ਚਿੰਤਾ ਮਨ, ਇਕ ਨਿਮਖ ਨ ਇਹ ਮਨ ਲਾਇਆ, ਇਕ ਨਿਮਖ ਨ ਇਹ ਮਨ ਲਾਇਆ। ਹਮ ਐਸੇ ਅਪਰਾਧੀ। ਗੋਬਿੰਦ ਹਮ ਐਸੇ ਅਪਰਾਧੀ, ਹਮ ਐਸੇ ਅਪਰਾਧੀ। ਪਰ ਤਨ ਪਰ ਤਨ ਪਰ ਕੀ ਨਿੰਦਾ, ਪਰ ਅਪਵਾਦ ਨ ਛੂਟੈ। ਆਵਾਗਮਨ ਹੋਤ ਹੈ ਪੁਨ ਪੁਨ, ਇਹ ਪ੍ਰਸੰਗ ਨ ਟੂਟੈ। ਆਵਾਗਮਨ ਹੋਤ ਹੈ ਫੁਨ ਇਹ ਪਰਸੰਗ ਨ ਤੂਟੈ, ਇਹ ਪਰਸੰਗ ਨ ਤੂਟੈ। ਹਮ ਐਸੇ ਅਪਰਾਧੀ ਗੋਬਿੰਦ, ਹਮ ਐਸੇ ਅਪਰਾਧੀ, ਹਮ ਐਸੇ ਅਪਰਾਧੀ ਗੋਬਿੰਦ, ਹਮ ਐਸੇ ਅਪਰਾਧੀ, ਹਮ ਐਸੇ ਅਪਰਾਧੀ। ਜਿਨ ਪ੍ਰਭ ਜੀਉ ਪਿੰਡ ਥਾ ਕੀਆ, ਤਿਸ ਕੀ ਪਾਉ ਭਗਤ ਨਹੀਂ ਸਾਧੀ। ਹਮ ਐਸੇ ਅਪਰਾਧੀ ਗੋਬਿੰਦ, ਹਮ ਐਸੇ ਅਪਰਾਧੀ, ਹਮ ਐਸੇ ਅਪਰਾਧੀ। ਜੇ ਕਰ ਕਥਾ ਹੋਤ ਹੈ ਸੰਤਨ, ਇਕ ਨਿਮਖ ਨ ਕੀਨੋ ਮੈਂ ਫੇਰਾ। ਲੰਪਟ ਚੋਰ ਦੂਤ ਮਤਵਾਰੇ, ਤਿਨ ਸੰਗ ਸਦਾ ਬਸੇਰਾ, ਤਿਨ ਸੰਗ ਸਦਾ ਬਸੇਰਾ। ਹਮ ਐਸੇ ਅਪਰਾਧੀ ਗੋਬਿੰਦ, ਹਮ ਐਸੇ ਅਪਰਾਧੀ, ਹਮ ਐਸੇ ਅਪਰਾਧੀ ਗੋਬਿੰਦ, ਹਮ ਐਸੇ ਅਪਰਾਧੀ, ਹਮ ਐਸੇ ਅਪਰਾਧੀ। ਕਾਮ ਕਰੋਧ ਮਾਇਆ ਮਦ ਮਤਸਰ, ਇਹ ਸੰਪੈ ਮੋਹ ਮਾਹੀ। ਦਇਆ ਧਰਮ ਅਰ ਗੁਰ ਕੀ ਸੇਵਾ, ਇਹ ਸੁਪਨੰਤਰ ਨਾਹੀ, ਇਹ ਸੁਪਨੰਤਰ ਨਾਹੀ। ਹਮ ਐਸੇ ਅਪਰਾਧੀ ਗੋਬਿੰਦ, ਹਮ ਐਸੇ।
ਅਪਰਾਧੀ, ਹਮ ਐਸੇ ਅਪਰਾਧੀ। ਦੀਨ ਦਿਆਲ ਕਿਰਪਾਲ ਦਮੋਦਰ, ਭਗਤ ਬਛਲ ਪੈਹਾਰੀ। ਦੀਨ ਦਿਆਲ ਕਿਰਪਾਲ ਦਮੋਦਰ, ਭਗਤ ਬਛਲ ਪੈਹਾਰੀ। ਕਹਿਤ ਕਬੀਰ ਪੀਰ ਜਨ ਰਾਖੋ, ਹਰ ਸੇਵਾ ਕਰੋ ਤੁਮਾਰੀ। ਕਹਿਤ ਕਬੀਰ ਪੀਰ ਜਨ ਰਾਖੋ, ਹਰ ਸੇਵਾ ਕਰੋ ਤੁਮਾਰੀ, ਹਰ ਸੇਵਾ ਕਰੋ ਤੁਮਾਰੀ। ਹਮ ਐਸੇ ਅਪਰਾਧੀ। ਗੋਬਿੰਦ
ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਤਿਸ ਕੀ ਭਾਉ ਭਗਤ ਨਹੀਂ ਸਾਧੀ। ਇਸ ਸ਼ਬਦ ਦਾ ਗਾਇਨ ਕੀਤਾ ਸੀ ਭਾਈ ਸਰਬਜੀਤ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਨੇ। ਹੁਣ ਸਰਵਣ ਕਰਦੇ ਹਾਂ ਇਸ ਸ਼ਬਦ ਦੀ ਵਿਆਖਿਆ। ਵਿਆਖਿਆਕਾਰ ਨੇ ਗਿਆਨੀ ਜਗਸੀਰ ਸਿੰਘ।
ਰਾਮਕਲੀ ਬਾਣੀ ਭਗਤਾਂ ਕੀ। ਕਬੀਰ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਵਨ ਕਾਜ ਸਿਰਜੇ ਜਗ ਭੀਤਰ, ਜਨਮ ਕਵਨ ਫਲ ਪਾਇਆ। ਭਵਨਿਧ ਤਰਨ ਤਾਰਨ ਚਿੰਤਾਮਨ, ਇਕ ਨਿਮਖ ਨਾ ਇਹ ਮਨ ਲਾਇਆ। ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਤਿਸ ਕੀ ਭਾਉ ਭਗਤ ਨਹੀਂ ਸਾਧੀ। ਰਹਾਉ। ਪਰ ਧਨ ਪਰ ਤਨ ਪਰ ਤੀ ਨਿੰਦਾ, ਪਰ ਅਪਵਾਦ ਨਾ ਛੂਟੈ। ਆਵਾ ਗਵਨ ਹੋਤ ਹੈ ਫੁਨ ਫੁਨ, ਇਹ ਪ੍ਰਸੰਗ ਨਾ ਟੂਟੈ। ਜਿਹ ਘਰ ਕਥਾ ਹੋਤ ਹਰ ਸੰਤਨ, ਇਕ ਨਿਮਖ ਨ ਕੀਨੋ ਮੈਂ ਫੇਰਾ। ਲੰਪਟ ਚੋਰ ਦੂਤ ਮਤਵਾਰੇ, ਤਿਨ ਸੰਗ ਸਦਾ ਬਸੇਰਾ। ਕਾਮ ਕ੍ਰੋਧ ਮਾਇਆ ਮਦ ਮਤਸਰ, ਇਹ ਸੰਪੈ ਮੋ ਮਾਹੀ। ਦਇਆ ਧਰਮ ਅਰ ਗੁਰ ਕੀ ਸੇਵਾ, ਇਹ ਸੁਪਨੰਤਰ ਨਾਹੀ। ਦੀਨ ਦਿਆਲ ਕਿਰਪਾਲ ਦਮੋਦਰ, ਭਗਤ ਬਛਲ ਭੈ ਹਾਰੀ।
ਕਹਿਤ ਕਬੀਰ ਭੀਰ ਜਨ ਰਾਖੋ, ਹਰ ਸੇਵਾ ਕਰੋ ਤੁਮਾਰੀ। ਇਹ ਪਾਵਨ ਸ਼ਬਦ ਭਗਤ ਕਬੀਰ ਸਾਹਿਬ ਜੀ ਦਾ ਰਾਗ ਰਾਮਕਲੀ ਵਿੱਚ ਉਚਾਰਨ ਕੀਤਾ ਹੋਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 971 ਤੇ ਸੁਭਾਏਮਾਨ ਹੈ। ਇਸ ਸ਼ਬਦ ਵਿੱਚ ਮਨੁੱਖੀ ਮਨ ਦੀ ਤਸਵੀਰ ਖਿੱਚੀ ਗਈ ਹੈ ਕਿ ਜੀਵਨ ਮਨੋਰਥ ਵੱਲੋਂ ਬੇਪਰਵਾਹੀ, ਅਕ੍ਰਿਤਘਣਤਾ, ਆਲਸ ਤੇ ਮੈਲੇ ਫੁਰਨੇ ਹੋ ਚੁੱਕੀ ਆਤਮਿਕ ਮੌਤ ਦੇ ਸੰਕੇਤ ਹਨ। ਪ੍ਰੇਮਾ ਭਗਤੀ ਦੀ ਅਣਹੋਂਦ ਤੇ ਵਿਕਾਰਾਂ ਦੀ ਸੰਗਤ ਕਾਰਨ ਗੁਰੂ ਦੀ ਸੇਵਾ ਅਤੇ ਦਇਆ, ਜੋ ਦੈਵੀ ਗੁਣ ਹਨ, ਸਾਡੇ ਅੰਦਰ ਪ੍ਰਫੁੱਲਤ ਹੀ ਨਹੀਂ ਹੁੰਦੇ। ਜੀਵਨ ਦੀ ਕਾਮਯਾਬੀ ਲਈ ਪ੍ਰਭੂ ਅੱਗੇ ਅਰਦਾਸ, ਉਦਮ ਤੇ ਉਤਸ਼ਾਹ ਵੱਡੇ ਸਾਧਨ ਹਨ। ਇਸ ਸ਼ਬਦ ਦੇ ਰਚਨਹਾਰੇ ਭਗਤ ਕਬੀਰ ਜੀ ਮੱਧਕਾਲ ਦੀ ਭਗਤੀ ਲਹਿਰ ਦੇ ਬੜੇ ਪ੍ਰਸਿੱਧ, ਪ੍ਰਤਿਭਾਸ਼ਾਲੀ ਸਮਾਜ ਸੁਧਾਰਕ, ਰੱਬੀ ਪੁਰਖ, ਨਿਰਗੁਣਵਾਦੀ ਭਗਤ ਸਨ। ਉਹਨਾਂ ਦਾ ਜਨਮ ਬਨਾਰਸ ਦੀ ਧਰਤੀ ਤੇ ਹੋਇਆ। ਇੱਕ ਦਿਨ ਸਵੇਰੇ ਵੱਡੇ ਤੜਕੇ ਕਬੀਰ ਸਾਹਿਬ ਜੀ ਉਸ ਰਸਤੇ 'ਚ ਲੇਟ ਗਏ ਜਿੱਥੋਂ ਰੋਜ਼ ਭਗਤ ਰਾਮਾਨੰਦ ਜੀ ਮਹਾਰਾਜ ਗੰਗਾ ਇਸ਼ਨਾਨ ਲਈ ਜਾਂਦੇ ਸਨ। ਹਨੇਰੇ ਵਿੱਚ ਰਾਮਾਨੰਦ ਜੀ ਦੇ ਪੈਰ ਜਦੋਂ ਕਬੀਰ ਸਾਹਿਬ ਜੀ ਦੇ ਸਰੀਰ ਨਾਲ ਛੋਹੇ ਤਾਂ ਰਾਮਾਨੰਦ ਜੀ ਨੇ ਸਹਿਜ ਪਾ ਇਹ ਬੋਲ ਕਹੇ, ਉੱਠ ਰਾਮ ਕੇ ਰਾਮ ਕਹੋ। ਬਸ ਇਸ ਦਿਨ ਤੋਂ ਕਬੀਰ ਸਾਹਿਬ ਜੀ ਰਾਮਾਨੰਦ ਜੀ ਦੇ ਚੇਲੇ ਬਣ ਗਏ, ਰਾਮ ਨਾਮ ਦੀ ਭਗਤੀ ਵਿੱਚ ਲੀਨ ਰਹਿਣ ਲੱਗ ਪਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਪ ਜੀ ਦੀ ਬਾਣੀ 17 ਰਾਗਾਂ ਵਿੱਚ ਦਰਜ ਹੈ। 225 ਸ਼ਬਦ, 243 ਸ਼ਲੋਕ, 3 ਅਸ਼ਟਪਦੀਆਂ ਅਤੇ ਥਿੱਤੀ, 7 ਵਾਰ, 52 ਅੱਖਰੀ ਵਿਸ਼ੇਸ਼ ਬਾਣੀਆਂ ਦਰਜ ਹਨ। ਆਪ ਜੀ ਦੀ ਬਾਣੀ ਦਾ ਸੰਗ੍ਰਹਿ ਕਬੀਰ ਬੀਜਕ ਗ੍ਰੰਥ ਵੀ ਪ੍ਰਸਿੱਧ ਹੈ। ਕਬੀਰ ਸਾਹਿਬ ਜੀ ਦਾ ਉਪਦੇਸ਼ ਹੈ ਕਿ ਅੱਲਾ ਅਤੇ ਰਾਮ ਦੋਵੇਂ ਰੱਬ, ਪ੍ਰਭੂ, ਪਾਰਬ੍ਰਹਮ ਦੇ ਪ੍ਰਤੀਕ ਹੀ ਹਨ। ਮੰਦਰ ਤੇ ਮਸੀਤ, ਵੇਦ ਤੇ ਕਤੇਬ, ਹਿੰਦੂ ਤੇ ਮੁਸਲਮਾਨ, ਪੂਜਾ ਤੇ ਨਮਾਜ਼, ਸਾਧਨਾ ਤੇ ਸ਼ਰ੍ਹਾ ਸਭ ਚੰਗੇ ਨੇ ਜੇ ਮਾਨਵਤਾ ਨੂੰ ਅੱਲਾ, ਰਾਮ, ਪਰਮਾਤਮਾ ਨਾਲ ਜੁੜਨ ਦੀ ਪ੍ਰੇਰਣਾ ਕਰਦੇ ਹਨ। ਅੱਜ ਵਿਚਾਰੇ ਜਾਣ ਵਾਲੇ ਸ਼ਬਦ ਦੀਆਂ ਰਹਾਉ ਵਾਲੀਆਂ ਪੰਕਤੀਆਂ ਵਿੱਚ ਫੁਰਮਾਨ ਹੈ, ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਤਿਸ ਕੀ ਭਾਉ ਭਗਤ ਨਹੀਂ ਸਾਧੀ ਰਹਾਉ। ਹੇ ਗੋਬਿੰਦ, ਅਸੀਂ ਐਸੇ ਅਪਰਾਧੀ ਜੀਵ ਹਾਂ, ਤੁਸੀਂ ਹੀ ਸਾਨੂੰ ਇਹ ਜਿੰਦ ਤੇ ਸਰੀਰ ਦਿੱਤਾ ਹੈ। ਅਸੀਂ ਐਸੇ ਪ੍ਰਭੂ ਦੀ ਭਗਤੀ ਨਹੀਂ ਕੀਤੀ, ਸਾਨੂੰ ਆਪਣੀ ਅਕ੍ਰਿਤ ਘਣਤਾ ਦਾ ਪਛਤਾਵਾ ਹੈ।
ਸ੍ਰੀ ਗੁਰੂ ਰਾਮਦਾਸ ਜੀ ਵੀ ਗੌੜੀ ਰਾਗ 'ਚ ਫੁਰਮਾਨ ਕਰਦੇ ਨੇ, ਸਭ ਜੀਉ ਪਿੰਡ ਮੁਖ ਨੱਕ ਦੀਆ, ਵਰਤਨ ਕੋ ਪਾਣੀ, ਅੰਨ ਖਾਣਾ ਕੱਪੜ ਪਹਿਨਣ ਦੀਆ, ਰਸ ਅੰਨ ਭੋਗਾਣੀ, ਜਿਨ ਦੀਏ ਸੋ ਚਿੱਤ ਨ ਆਵਈ, ਪਸ਼ੂ ਹਉ ਕਰ ਜਾਣੀ। ਸ਼ਬਦ ਦੀਆਂ ਆਰੰਭਕ ਪੰਕਤੀਆਂ 'ਚ ਫੁਰਮਾਨ ਹੈ, ਕਵਨ ਕਾਜ ਸਿਰਜੇ ਜਗ ਭੀਤਰ, ਜਨਮ ਕਵਨ ਫਲ ਪਾਇਆ, ਭਵ ਨਿਧ ਤਰਨ ਤਾਰਨ ਚਿੰਤਾਮਨ, ਇੱਕ ਨਿਮਖ ਨਾ ਇਹ ਮਨ ਲਾਇਆ। ਜਦੋਂ ਅਸੀਂ ਹੇ ਪ੍ਰਮਾਤਮਾ ਆਪਣੇ ਆਪ ਨੂੰ ਪੁੱਛਦੇ ਹਾਂ ਕਿ ਕਿਹੜੇ ਕਾਰਜ ਵਾਸਤੇ ਅਸੀਂ ਦੁਨੀਆ ਤੇ ਆਏ ਹਾਂ ਤੇ ਅਸੀਂ ਹੁਣ ਤੱਕ ਕੀ ਖੱਟਿਆ ਹੈ, ਇਹ ਸੋਚ ਕੇ ਹੈਰਾਨ ਹੁੰਦੇ ਹਾਂ ਕਿ ਅਸੀਂ ਇੱਕ ਪਲ ਵੀ ਉਸ ਪ੍ਰਭੂ ਨਾਲ ਚਿੱਤ ਨਹੀਂ ਜੋੜਿਆ ਜੋ ਸੰਸਾਰ ਸਮੁੰਦਰ ਤੋਂ ਪਾਰ ਹੋਣ ਲਈ ਜਹਾਜ਼ ਹੈ, ਜੋ ਮਨ ਇੱਛਤ ਫਲ ਦੇਣ ਵਾਲਾ ਹੈ। ਰਹਾਉ ਵਾਲੀਆਂ ਪੰਕਤੀਆਂ ਤੋਂ ਅੱਗੇ ਸ਼ਬਦ ਦੇ ਦੂਸਰੇ ਪਦੇ ਵਿੱਚ ਫੁਰਮਾਨ ਹੈ, ਪਰ ਧਨ ਪਰ ਤਨ ਪਰ ਤੀ ਨਿੰਦਾ, ਪਰ ਅਪਵਾਦ ਨਾ ਛੂਟੈ, ਆਵਾ ਗਵਨ ਹੋਤ ਹੈ ਫੁਨ ਫੁਨ, ਇਹ ਪ੍ਰਸੰਗ ਨਾ ਟੂਟੈ। ਹੇ ਪ੍ਰਭੂ, ਮੇਰੇ ਅੰਦਰ ਪਰਾਏ ਧਨ ਦੀ ਲਾਲਸਾ ਵੀ ਬਣੀ ਰਹਿੰਦੀ ਹੈ, ਭਾਵ ਮੇਰੇ ਕੋਲ ਸਬਰ ਸੰਤੋਖ ਦੀ ਬਹੁਤ ਕਮੀ ਹੈ। ਪਰਾਏ ਤਨ ਦਾ ਖਿਆਲ, ਭਾਵ ਕਾਮ ਵਾਸਨਾ ਤੋਂ ਵੀ ਮੈਂ ਦੁਖੀ ਹਾਂ। ਇਸ ਵਿਕਾਰ ਨੇ ਪੂਰੀ ਦੁਨੀਆ ਦਾ ਬੁਰਾ ਹਾਲ ਕੀਤਾ ਪਿਆ। ਜਿੱਥੇ ਕਈ ਭਿਆਨਕ ਰੋਗ ਲੱਗ ਰਹੇ ਨੇ, ਉੱਥੇ ਰਿਸ਼ਤਿਆਂ ਦੀ ਪਵਿੱਤਰਤਾ ਵੀ ਭੰਗ ਹੋ ਰਹੀ ਹੈ। ਇਹ ਵਿਕਾਰ ਮੱਥੇ ਦਾ ਕਲੰਕ ਹੈ। ਪਰਾਈ ਨਿੰਦਿਆ ਤੇ ਈਰਖਾ, ਇਹਨਾਂ ਵਿਕਾਰਾਂ ਕਾਰਨ ਮੁੜ-ਮੁੜ ਜਨਮ ਮਰਨ ਦਾ ਗੇੜ ਮਿਲ ਰਿਹਾ ਹੈ। ਜਿਹ ਕਰ ਕਥਾ ਹੋਤ ਹਰ ਸੰਤਨ, ਇਕ ਨਿਮਖ ਨ ਕੀਨੋ ਮੈਂ ਫੇਰਾ, ਲੰਪਟ ਚੋਰ ਦੂਤ ਮਤਵਾਰੇ, ਤਿਨ ਸੰਗ ਸਦਾ ਬਸੇਰਾ। ਸ਼ਬਦ ਦੇ ਇਸ ਤੀਜੇ ਪਹਿਰੇ 'ਚ ਮਨੁੱਖੀ ਮਨ ਦੀ ਵੱਡੀ ਕਮਜ਼ੋਰੀ ਦਾ ਵਰਣਨ ਹੈ ਕਿ ਜਿਸ ਥਾਂ ਤੇ ਪ੍ਰਭੂ ਦੇ ਭਗਤ ਰਲ ਕੇ ਪ੍ਰਭੂ ਦੀ ਸਿਫਤ ਸਲਾਹ ਕਰਦੇ ਨੇ, ਉੱਥੇ ਮੈਂ ਇੱਕ ਪਲ ਵੀ ਫੇਰਾ ਨਹੀਂ ਮਾਰਦਾ, ਪਰ ਦੂਜੇ ਪਾਸੇ ਵਿਸ਼ਈ, ਚੋਰ, ਇਹਨਾਂ ਨਾਲ ਮੇਰਾ ਸਾਥ ਬਣਿਆ ਰਹਿੰਦਾ ਹੈ। ਗੌੜੀ ਰਾਗ 'ਚ ਪੰਚਮ ਪਾਤਸ਼ਾਹ ਜੀ ਦਾ ਫੁਰਮਾਨ ਹੈ ਕਿ ਮਨੁੱਖ ਸਤ ਸੰਗਤ ਵਾਲਾ ਸਹੀ ਰਸਤਾ ਛੱਡ ਕੇ ਪੁੱਠੇ ਰਾਹ ਹੀ ਤੁਰਦਾ ਹੈ, ਦੁੱਖ ਭੋਗਦਾ ਹੈ। ਬਾਵੈ ਮਾਰਗ ਟੇਢਾ ਚੱਲਣਾ, ਸੀਧਾ ਛੋੜ ਆਪੂਠਾ ਬੁਣਨਾ। ਚੌਥੇ ਪਹਿਰੇ 'ਚ ਫੁਰਮਾਨ ਹੈ, ਕਾਮ ਕ੍ਰੋਧ ਮਾਇਆ ਮਦ ਮਤਸਰ, ਇਹ ਸੰਪੈ ਮੋਹ ਮਾਹੀ, ਦਇਆ ਧਰਮ ਅਰ ਗੁਰ ਕੀ ਸੇਵਾ, ਇਹ ਸੁਪਨੰਤਰ ਨਾਹੀ। ਭਾਵ ਕਾਮ ਕ੍ਰੋਧ, ਮਾਇਆ ਦਾ ਮੋਹ, ਹੰਕਾਰ, ਈਰਖਾ ਹੀ ਮੇਰੇ ਪੱਲੇ ਹੈ। ਦਇਆ, ਧਰਮ, ਸਤਿਗੁਰੂ ਦੀ ਸੇਵਾ, ਮੈਨੂੰ ਇਹਨਾਂ ਦਾ ਖਿਆਲ ਤਾਂ ਕਦੇ ਸੁਪਨੇ 'ਚ ਵੀ ਨਹੀਂ ਆਇਆ।
ਦੀਨ ਦਿਆਲ ਕਿਰਪਾਲ ਦਮੋਦਰ, ਭਗਤ ਬਛਲ ਭੈ ਹਾਰੀ, ਕਹਿਤ ਕਬੀਰ ਭੀਰ ਜਨ ਰਾਖੋ, ਹਰ ਸੇਵਾ ਕਰੋ ਤੁਮਾਰੀ। ਆਖਰੀ ਪੈਰੇ 'ਚ ਬੇਨਤੀ ਹੈ, ਅਰਦਾਸ ਹੈ ਕਿ ਹੇ ਪ੍ਰਭੂ, ਦੀਨਾਂ ਤੇ ਦਇਆ ਕਰਨ ਵਾਲੇ, ਭਗਤੀ ਨੂੰ ਪਿਆਰ ਕਰਨ ਵਾਲੇ, ਹੇ ਭੈ ਹਰਨ, ਮੈਨੂੰ ਦਾਸ ਨੂੰ ਵਿਕਾਰਾਂ ਦੀ ਬਿਪਤਾ ਤੋਂ ਬਚਾ ਲੈ, ਮਿਹਰ ਕਰ, ਮੈਂ ਸਦਾ ਤੇਰੀ ਬੰਦਗੀ ਕਰਦਾ ਰਹਾਂ।
ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਤਿਸ ਕੀ ਭਾਉ ਭਗਤ ਨਹੀਂ ਸਾਧੀ। ਇਸ ਸ਼ਬਦ ਦੀ ਵਿਆਖਿਆ ਕਰ ਰਹੇ ਸਨ ਗਿਆਨੀ ਜਗਸੀਰ ਸਿੰਘ। ਭਗਤ ਕਬੀਰ ਜੀ ਨੇ ਆਪਣਾ ਮਨ ਹੀ ਉਸ ਅਕਾਲ ਪੁਰਖ ਪ੍ਰਭੂ ਦੇ ਨਾਲ ਬੁਣ ਲਿਆ ਸੀ। ਆਪ ਜੀ ਨੇ ਉਸ ਪਰਮਾਤਮਾ ਦੇ ਨਾਮ ਦਾ ਵਣਜ ਕਰਕੇ ਉੱਚ ਆਤਮਿਕ ਅਵਸਥਾ ਪ੍ਰਾਪਤ ਕਰ ਲਈ। ਇੰਜ ਆਪ ਜੀ ਉਸ ਪ੍ਰਭੂ ਨਾਲ ਪ੍ਰੀਤ ਸਥਾਪਿਤ ਕਰਕੇ ਮੋਕਸ਼ ਪ੍ਰਾਪਤ ਕਰ ਗਏ, ਐਸੀ ਧਰਤੀ ਤੇ ਜੋ ਕਿ ਸਰਾਪੀ ਹੋਈ ਸੀ। ਹਰ ਕਾ ਸੰਤ ਮਰੈ ਹੜੰਬੈ, ਤਾਂ ਸਗਲੀ ਸੈਨ ਤਰਾਈ। ਭਗਤ ਕਬੀਰ ਜੀ ਪ੍ਰਭੂ ਦੇ ਨਾਮ ਦਾ ਵਣਜ ਕਰਨ ਦਾ ਸੁਨੇਹਾ ਦਿੰਦੇ ਸਨ। ਹਰ ਕੇ ਨਾਮ ਕੇ ਵਿਆਪਾਰੀ, ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰੀ। ਸਰਵਣ ਕਰਦੇ ਹਾਂ ਭਾਈ ਬਹਾਦਰ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਵੱਲੋਂ ਗਾਇਨ ਕੀਤਾ ਹੋਇਆ ਇਹ ਸ਼ਬਦ।
ਹਰ ਕੇ ਨਾਮ ਕੇ ਵਿਉਪਾਰੀ, ਹਰ ਕੇ ਨਾਮ ਕੇ ਵਿਉਪਾਰੀ, ਹਰ ਕੇ ਨਾਮ ਕੇ ਵਿਉਪਾਰੀ। ਹੀਰਾ ਹਾਥ ਚੜਿਆ ਨਿਰਮੋਲਕ, ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰੀ, ਛੂਟ ਗਈ ਸੰਸਾਰੀ। ਹਰ ਕੇ ਨਾਮ ਕੇ ਵਿਆਪਾਰੀ, ਹਰ ਕੇ ਨਾਮ ਕੇ ਵਿਆਪਾਰੀ। ਕਿਨਹੀ ਬਨ ਜਇਆ ਕਾਂਸੀ ਤਾਂਬਾ, ਕਿਨਹੀ ਬਨ ਜਇਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ।
ਸੰਤੋ ਬਣ ਜਿਆ ਨਾਮ ਗੋਬਿੰਦ ਕਾ, ਸੰਤੋ ਬਣ ਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਹਰ ਕੇ ਨਾਮ ਕੇ ਵਿਆਪਾਰੀ, ਹਰ ਕੇ ਨਾਮ ਕੇ ਵਿਆਪਾਰੀ। ਸਾਚੇ ਲਾਏ ਤੋ ਸਚ ਲਾਗੇ, ਸਾਚੇ ਲਾਏ ਤੋ ਸਚ ਲਾਗੇ, ਸਾਚੇ ਕੇ ਵਿਵਹਾਰੀ। ਸਾਚੀ ਬਸਤ ਕੇ ਭਾਰ ਚਲਾਏ, ਸਾਚੀ ਬਸਤ ਕੇ ਭਾਰ ਚਲਾਏ, ਪਹੁੰਚੇ ਜਾਏ ਭੰਡਾਰੀ। ਹਰ ਕੇ ਨਾਮ ਕੇ ਵਿਆਪਾਰੀ, ਹਰ ਕੇ ਨਾਮ ਕੇ ਵਿਆਪਾਰੀ। ਆਪੇ ਰਤਨ ਜਵਾਹਰ ਮਾਨਕ, ਆਪੇ ਹੈ ਪਸਾਰੀ, ਆਪੇ ਦੈ ਦਿਸ ਆਪ ਚਲਾਵੇ, ਨੇਚਲ ਹੈ ਵਿਆਪਾਰੀ। ਮਨ ਕਰ ਬੈਲ ਸੁਰਤ ਕਰ ਪੈਂਡਾ, ਮਨ ਕਰ ਬੈਲ ਸੁਰਤ ਕਰ ਪੈਂਡਾ, ਗਿਆਨ ਗੁਣ ਭਰ ਡਾਰੀ, ਗਿਆਨ ਗੁਣ ਭਰ ਡਾਰੀ। ਕਹਿਤ ਕਬੀਰ ਸੁਨੋ ਰੇ ਸੰਤੋ, ਕਹਿਤ ਕਬੀਰ ਸੁਨੋ ਰੇ ਸੰਤੋ, ਨਿਵਹੀ ਖੇਪ ਹਮਾਰੀ। ਹਰ ਕੇ ਨਾਮ ਕੇ ਵਿਆਪਾਰੀ।
ਹਰ ਕੇ ਨਾਮ ਕੇ ਵਿਆਪਾਰੀ, ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰੀ। ਇਸ ਸ਼ਬਦ ਦਾ ਗਾਇਨ ਕੀਤਾ ਸੀ ਭਾਈ ਬਹਾਦਰ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਨੇ।
ਸੁਣ ਵਡ ਭਾਗੀਆ, ਹਰਿ ਬਾਣੀ ਰਾਮ, ਸੁਣ ਵਡ ਭਾਗਿਆ, ਸੁਣ ਵਡ ਭਾਗਿਆ।